ਅੱਜ ਅਸੀਂ ਕਲਪਦੇ ਹਾਂ ਨਾ ਸਾਰੇ ਵੀ ਨਸ਼ੇ ਵੱਧ ਗਏ ਹੈ ਨਾ ਜੀ, ਪੰਜਾਬ ਦੀ ਧਰਤੀ ਤੇ ਵਿਸ਼ੇ ਵਿਕਾਰਾਂ ਦੀ ਜ਼ਿੰਦਗੀ ਹੋ ਗਈ, ਧੋਖੇ ਧੜੀਆਂ ਖੋਹ ਆਖੀ ਦੀਆਂ, ਕਈ ਕੁਝ ਚੱਲਦਾ ਪਿਆ। ਇਹਦਾ ਕਾਰਨ ਕੀ ਹੈ? ਸਿਰਫ ਇੱਕ ਕਾਰਨ ਹੈ, ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲੋਂ ਟੁੱਟ ਗਏ ਹਾਂ, ਹੈ ਨਾ ਜੀ। ਆਹ ਸਾਰਾ ਪਿੰਡ ਪ੍ਰਣ ਕਰ ਲਵੇ, ਮੈਂ ਬੰਗਲਾ ਸਾਹਿਬ ਮੰਜੀ ਸਾਹਿਬ ਤੋਂ ਵੀ ਕਈ ਵਾਰੀ ਬੇਨਤੀ ਆਖਣਾ, ਸਾਰਾ ਪਿੰਡ ਇਕੱਠਾ ਹੋ ਜਾਏ ਤੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਆਏ, ਅੰਮ੍ਰਿਤ ਦਾ ਬਾਟਾ ਤਿਆਰ ਕਰੋ, ਪੰਜ ਪਿਆਰੇ ਸਾਹਿਬਾਨਾਂ ਨੂੰ ਬੁਲਾ ਕੇ ਅੱਜ ਹੀ ਅੰਮ੍ਰਿਤ ਦੀ ਦਾਤ ਲੈ ਕੇ ਤੇ ਪੰਜ ਜੋ ਹੁਕਮ ਕਰਨ ਬਾਣੀ ਮੁਤਾਬਕ, ਜੋ ਉਹ ਰਹਿਤ ਮਰਿਆਦਾ ਸਮਝਾਉਣ, ਅੱਜ ਪਹਿਰਾ ਦੇ ਲਵੋ, ਅੱਜ ਹੀ ਭਲਾ। ਕੱਲ੍ਹ ਦੀ ਤੇ ਗੱਲ ਹੀ ਕੋਈ ਨਹੀਂ, ਭਲਾ ਤੇ ਅੱਜ ਹੀ ਹੈ ਨਾ। ਅੱਜ ਸਾਰਾ ਨਗਰ ਗੁਰੂ ਚਰਨਾਂ ਵਿੱਚ ਜੁੜ ਜਾਏ, ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਪੜ੍ਹਨੀ ਸ਼ੁਰੂ ਕਰ ਦੇਵੇ, ਅੱਜ ਹੀ ਭਲਾ ਹੈ। ਪਰ ਅੱਜ ਦੁੱਖ ਦੀ ਗੱਲ ਹੈ, ਸਾਡੇ ਘਰਾਂ ਵਿੱਚ ਨਿਤਨੇਮ ਨਹੀਂ ਰਿਹਾ ਬਾਣੀ ਦਾ। ਹੱਥ ਜੋੜ ਕੇ ਮੈਂ ਤੁਹਾਨੂੰ ਕਹਿ ਰਿਹਾ, ਸਿੱਖੀ ਦੇ ਦੁਸ਼ਮਣ ਨੂੰ ਪਤਾ ਸੀ ਇਸ ਗੱਲ ਦਾ, ਇਹਨਾਂ ਨੂੰ ਮਾਰਨਾ ਕਿਵੇਂ ਹੈ, ਉਹਨੂੰ ਪਤਾ ਸੀ ਇਸ ਗੱਲ ਦਾ। ਉਹਨੇ ਵਕਤ ਵਕਤ ਨਾਲ ਕਈ ਢੰਗ ਵਰਤੇ, ਮੈਂ ਲੰਬੇਰਾ ਨਹੀਂ ਤੁਰਨਾ, ਪਰ ਜਿਹੜਾ ਹੁਣ ਵਰਤ ਰਿਹਾ ਹੈ ਨਾ, ਉਹਨੂੰ ਪਤਾ ਸੀ ਇਸ ਗੱਲ ਦਾ ਕਿ ਇਹਦੇ ਸੁਰਤ ਦੇ ਭਾਂਡੇ ਵਿੱਚੋਂ, ਆਹ ਜਿਹੜੀ ਸੁਰਤ ਹੈ ਨਾ ਸਾਡੀ, ਭਾਂਡੇ ਦੀ ਤਰ੍ਹਾਂ ਹੀ ਹੈ, ਸਿਰ ਭਾਂਡਾ ਹੀ ਹੈ, ਇਹਦੇ ਵਿੱਚੋਂ ਬਾਣੀ ਕੱਢ ਦਿਓ, ਗੁਰੂਆਂ ਦਾ ਇਤਿਹਾਸ ਭੁਲਾ ਦਿਓ, ਸੁਰਤ ਦੇ ਭਾਂਡੇ ਵਿੱਚੋਂ ਸ਼ਹੀਦਾਂ ਦੀਆਂ ਗਥਾਵਾਂ ਕੱਢ ਦਿਓ, ਕਰ ਕੀ ਦਿਓ, ਇਹ ਸਿੱਖਾਂ ਦੇ ਸੁਰਤ ਦੇ ਭਾਂਡੇ ਵਿੱਚ ਨਸ਼ੇ ਭਰ ਦਿਓ, ਮਾੜੇ ਗੀਤ, ਲੱਚਰ ਗੀਤ ਭਰ ਦਿਓ, ਬਾਣੀ ਨਾਮ ਤੋਂ ਟੁੱਟੇ ਹੋਏ ਕਰਮ ਤੇ ਬੋਲ ਭਰ ਦਿਓ, ਮਾਰਨ ਦੀ ਲੋੜ ਕੋਈ ਨਹੀਂ, ਆਪ ਹੀ ਮਰ ਜਾਣਗੇ।